ਰੋਜ਼ ਹੀ ਆ ਕੁੜੀ ਨੂੰ ਮਾਰਦੇ ਕੁੱਟਦੇ ਹੁੰਦੇ ਸੀ। ਆ ਉਦੋਂ ਵੀ ਭਰਾ ਵੱਡਾ ਆਇਆ ਵਾ, ਆ ਥੋੜੇ ਕੁ ਦਿਨ ਹੋਏ ਆ, ਤੇ ਇਹਨਾਂ ਨੇ ਉਹਨੂੰ ਵੀ ਨਹੀਂ ਅੰਦਰ ਵੜਨ ਦਿੱਤਾ ਤੇ ਕੁੜੀ ਨੂੰ ਲੰਮੇ ਪਾ ਪਾ ਕੁੱਟਿਆ ਇਹਨਾਂ ਨੇ।
ਇਹਨਾਂ ਨਾਲ ਸਾਡੀ ਕੋਈ ਰਿਸ਼ਤੇਦਾਰੀ ਨਹੀਂ ਆ।
ਜਨਾਨੀ ਰੱਖੀ ਪਈ ਆ ਬਾਹਰ, ਜਨਾਨੀ ਰੱਖੀ ਪਈ ਆ।
ਜੋ ਢਾਂਦੀ ਸੀ ਕੁੜੀ ਸਾਡੀ।
ਉਹ ਕੁੜੀ ਸਾਡੀ ਔਰਤ ਮੋੜਦੀ ਸੀ ਤੇ ਇਸ ਗੱਲੋਂ ਉਹਨੂੰ ਮਾਰਦਾ ਕੁੱਟਦਾ ਸੀ।
ਰੋਜ਼।
ਆਪਾਂ ਗੋਲੀ ਨਹੀਂ ਚੁੱਕਣ ਦੇਣੀ ਉਹਨੇ ਡੇਰ।
ਤੀਜੀ ਮੰਜ਼ਿਲ ਦੇ ਉੱਤੋਂ ਸੁੱਟਤਾ ਵਾ।
ਇੱਥੇ ਮਹਾਰਾਜ ਸੁੱਟਿਆ, ਪਟਾਕਾ ਪੈ ਗਿਆ ਇੱਥੇ ਮਹਾਰਾਜ, ਮਗਜ ਪਏ ਸੀ ਸਿਰ ਦੇ ਉਹ ਨੁੱਕਰ ਤੇ। ਉਹ ਥਾਣੇ ਆਦੇ ਹਸਪਤਾਲ ਹੀ ਉਹਨੂੰ ਸਾਨੂੰ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਬਿਮਾਰ ਆ ਜਾਂ ਕਿੱਦਾਂ। ਇਹਨੇ ਜ਼ਹਿਰ ਖਾ ਲਿਆ, ਇਹਨੇ ਕੀ ਖਾ ਲਿਆ, ਇਹਨੂੰ ਦੱਸੋ, ਵੇਖੋ ਇਹ ਆ ਕੇ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਿਕੰਦਰ ਜੀ।
ਅੱਜ ਕੀ ਗੱਲਬਾਤ ਹੋਈ ਹੈ ਜੀ?
ਤਾਂ ਭਾਈ ਆ ਰੋਜ਼ ਹੀ ਆ ਕੁੜੀ ਨੂੰ ਮਾਰਦੇ ਕੁੱਟਦੇ ਹੁੰਦੇ ਸੀ। ਆ ਉਦੋਂ ਵੀ ਭਰਾ ਵੱਡਾ ਆਇਆ ਵਾ, ਆ ਥੋੜੇ ਕੁ ਦਿਨ ਹੋਏ ਆ, ਤੇ ਇਹਨਾਂ ਨੇ ਉਹਨੂੰ ਵੀ ਨਹੀਂ ਅੰਦਰ ਵੜਨ ਦਿੱਤਾ ਤੇ ਕੁੜੀ ਨੂੰ ਲੰਮੇ ਪਾ ਪਾ ਕੁੱਟਿਆ ਇਹਨਾਂ ਨੇ।
ਕਾਰਨ ਕੀ ਹੈ, ਕਿਉਂ ਕੀਤੀ ਜਾ ਰਹੀ ਹੈ ਜੀ?
ਪਤਾ ਨਹੀਂ।
ਕਾਰਨ ਦੱਸ।
ਮਹਾਰਾਜ, ਇਹਨੇ ਬਾਹਰ ਜਨਾਨੀ ਰੱਖੀ ਪਈ ਆ, ਬਾਹਰ ਜਨਾਨੀ ਰੱਖੀ ਪਈ ਆ।
ਜੋ ਢਾਂਦੀ ਸੀ ਕੁੜੀ ਸਾਡੀ।
ਉਹ ਕੁੜੀ ਸਾਡੀ ਔਰਤ ਮੋੜਦੀ ਸੀ ਤੇ ਇਸ ਗੱਲੋਂ ਉਹਨੂੰ ਮਾਰਦਾ ਕੁੱਟਦਾ ਸੀ।
ਰੋਜ਼ ਹੀ ਕੁੱਟਦੇ ਹੁੰਦੇ ਸੀ, ਆਪਾਂ ਤੇ ਮਾਰਦੇ ਨਹੀਂ ਆ।
ਅੱਜ ਇਹਨਾਂ ਨੇ ਤੀਜੀ ਮੰਜ਼ਿਲ ਦੇ ਉੱਤੋਂ ਸੁੱਟਤਾ ਵਾ।
ਇੱਥੇ ਮਹਾਰਾਜ ਸੁੱਟਿਆ, ਪਟਾਕਾ ਪੈ ਗਿਆ ਇੱਥੇ ਮਹਾਰਾਜ, ਮਗਜ ਪਏ ਸੀ ਸਿਰ ਦੇ ਉਹ ਨੁੱਕਰ ਤੇ, ਮਗਜ ਪਏ ਸੀ ਇੱਥੇ ਸਿਰ ਦੇ ਨਿਕਲੇ ਤੇ ਇਹਨਾਂ ਨੇ ਪਾਣੀ ਰੋੜਤਾ ਜੀ। ਆ ਮੈਡਮ ਵੀ ਆਏ ਆ, ਉਦੋਂ ਵੀ ਪਾਣੀ ਰੋੜਿਆ ਸੀ ਤੇ ਜਦੋਂ ਮੈਂ ਆਇਆ ਵਾਂ ਉਦੋਂ ਇੱਥੇ ਮਗਜ ਪਏ ਏਡੇ ਏਡੇ ਮਹਾਰਾਜ। ਨਹੀਂ ਤਾਂ ਚੈਂਬਰ 'ਚ ਵੀ ਪਏ ਹੋਣਗੇ, ਇੱਧਰ ਆਓ, ਆ ਚੈਂਬਰ 'ਚ ਵੀ ਹੋਣਗੇ।
ਇਹਦਾ ਚਿੱਟੇ ਦਾ ਵੀ ਲਿਖਾਵੋ, ਚਿੱਟਾ ਵੀ ਵੇਚਦਾ ਜੇ, ਚਿੱਟੇ ਦਾ ਕੰਮ ਕਰਦਾ। ਉੱਥੇ ਇਹ ਰੰਨ ਰੱਖ ਕੇ ਬਾਹਰ ਬੈਠਾ ਜੇ ਨਖੱਤਾ, ਰੰਨ ਰੱਖੀ ਜੇ ਇਹਨੇ ਬਾਹਰ ਵੀ। ਉਹ ਧੀ ਨੂੰ ਵੀ ਹੁਣ ਲਵਾ ਦੇਵੇ ਰੰਨ, ਲਿਆ ਦੇਵੇ ਖਸਮ ਜਿਹੜੀ ਹਾਂ ਉਹਨੂੰ ਬੁੱਢੀ ਮਿਲ ਜਾਣੀ, ਬੱਚਿਆਂ ਨੂੰ ਵੀ ਮਿਲ ਜਾਣੀ ਬੁੱਢੀ, ਸਾਨੂੰ ਨੀ ਨਾ ਭੈਣ ਸਾਡੀ ਮਿਲਣੀ।
ਸਾਨੂੰ ਤੇ ਨਹੀਂ ਕੁੜੀ ਮਿਲਣੀ, ਉਹਨਾਂ ਤੇ ਬੁੱਢੀ ਮਿਲ ਜਾਣੀ। ਸਾਨੂੰ ਨੀ ਬੁੱਢੀ ਮਿਲਣੀ, ਧੀ ਮਿਲਣੀ।
ਆਹੋ ਆਹੋ ਜੀ।
ਸਾਡਾ ਤੇ ਮਾਂ ਪਿਓ ਵੀ ਨਹੀਂ ਗਾ ਜੇ।
ਤੇ ਜਿਸ ਤਰ੍ਹਾਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕੁੱਟਮਾਰ ਕੀਤੀ ਜਾਂਦੀ, ਪਹਿਲਾਂ ਤੁਸੀਂ ਥਾਣੇ ਸ਼ਿਕਾਇਤ ਨਹੀਂ ਦਿੱਤੀ ਉਹਦੇ ਖਿਲਾਫ?
ਕੀਤੀ, ਉਹਨਾਂ ਨੇ ਪਤਾ ਨਹੀਂ ਹਲੇ ਕਹਿੰਦੇ ਗਏ ਉਹਨਾਂ ਦੇ ਘਰ, ਗਏ ਉਹਨਾਂ ਦੇ ਘਰ, ਬਸ ਏਦਾਂ ਹੀ ਕਹਿੰਦੇ ਪਏ ਆ।
ਭਾਜੀ ਇਹ ਆਉਂਦਾ ਰਿਹਾ ਵਾ ਦੋ ਦਿਨ।
ਉਹ ਤੇ ਵੜਨ ਨਹੀਂ ਦਿੰਦਾ ਸਾਨੂੰ।
ਬੜਾ ਨਹੀਂ ਦਿੰਦਾ ਤੇ ਆਪਣੇ ਆਪ
ਕਹਿੰਦਾ ਤੂੰ ਕੀ ਕਰਨ ਆਈ ਇੱਥੇ, ਚੱਲ ਤੇਰਾ ਕੀ ਇੱਥੇ ਕੰਮ, ਤੈਨੂੰ ਤੇ ਅਸੀਂ ਮੂੰਹ ਨਹੀਂ ਲਾਉਂਦੇ। ਵੱਡੀ ਭੈਣ ਆਪਣੇ ਭੈਣ ਭਰਾ ਦਾ ਆਂਦਾ ਨਹੀਂ ਆ।
ਲਾਗੇ ਹੀ ਰਹਿੰਦੀ ਆ ਨਾਲ।
ਮੇਰਾ ਤੇ ਮਾਂ ਪਿਓ ਨਹੀਂ ਗਾ ਸਰ, ਮੇਰਾ ਮਾਂ ਪਿਓ ਨਹੀਂ ਤੇ ਮੈਂ ਆਪਣੀ ਭੈਣ ਦਾ ਵੇਖ ਨਹੀਂ ਸਕਦੀ ਦੁੱਖ ਤਕਲੀਫ।
ਇਹਨੂੰ ਘਰੋਂ ਕੱਢ ਦਿੱਤਾ ਵਾ।
ਮੈਨੂੰ ਘਰੋਂ ਕਹਿੰਦਾ ਚੱਲ ਜਾ, ਤੇਰਾ ਕੀ ਇੱਥੇ ਕੰਮ, ਆ ਰਹੀ ਅਕਲ ਮੌਤ ਆ।
ਤੇਰਾ
ਕਹਿੰਦਾ ਵੀ ਦੁੱਖ ਸੁੱਖ ਨੂੰ ਤੇ ਤੂੰ ਓਦਾਂ ਕਦੀ
ਤੂੰ ਵੜਦੀ ਨਹੀਂ
ਵੜਦੀ ਨਹੀਂ ਤੇ ਓਦਾਂ
ਹੈ।
ਵੜਦੀ ਨਹੀਂ ਆ, ਦੁੱਖ ਸੁੱਖ ਨੂੰ ਤੂੰ ਵੜਦੀ ਨਹੀਂ, ਅੱਜ ਸਾਡੀ ਸੂਹ ਲੈਣ ਆਈ ਆ।
ਰੋਜ਼ ਹੀ ਆਉਂਦੀ ਆ।
ਆਹ ਭੈਣ ਆ ਨਹੀਂ ਸਕਦੀ।
ਬਸ ਮਹਾਰਾਜ, ਮਾਵਾਂ ਵਰਗੀ ਵੱਡੀ ਭੈਣ ਆ, ਇਹਨੇ ਵੇਖਣ ਨਹੀਂ ਆਣਾ, ਹੋਰ ਕਿੰਨੇ ਆਣਾ ਏ।
ਕਿੰਨੇ ਵੇਖਣਾ ਵਾ?
ਆ ਨਾ ਸਾਡੀ ਮਾਂ ਵਾ ਨਾ ਸਾਡਾ
ਆ ਭਰਾ ਭਰਜਾਈ ਆਏ
ਨਾ ਸਾਡਾ ਪਿਓ ਆ, ਮੇਰੇ ਦੋ ਭਰਾ ਜੇ,
ਪਿਓ ਤੇ ਆਪਾਂ ਹੀ ਆਣਾ ਜੇ।
ਹੈ।
ਨਾ ਮੇਰੇ ਦੋ ਭਰਾ ਜੇ ਤੇ ਮੇਰਾ ਬੱਚਾ, ਮੇਰੀ ਭੈਣ ਤੇ ਮਰ ਗਈ ਜੇ। ਹੁਣ ਸਾਡਾ ਇੱਥੇ ਕੀ ਰਹਿ ਗਿਆ? ਸਾਡੇ ਨਾਲ ਤੇ ਅੱਡੇ ਫਾਈਆਂ ਜਿਹੜੀ ਜ਼ਬਾਨ ਚਲਾਉਂਦਾ ਜੇ।
ਆਪਾਂ ਕੀ ਲੈਣਾ ਦੇਣਾ ਛੱਡ।
ਅਸੀਂ ਇਹਨਾਂ ਨਾਲ ਕੀ ਲੈਣਾ ਦੇਣਾ ਵਾ?
ਹੁਣ ਚਿੱਟੇ ਦਾ ਕੰਮ ਹੁਣ ਤੇਰਾ ਚਿੱਟਾ ਏਦਾਂ ਹੀ ਨਿਕਲਣਾ ਵੇ।
ਕਿੰਨੇ ਪਰਚੇ ਆਈ ਚਿੱਟੇ ਦੇ ਉੱਪਰ?
ਬੜੇ ਆਏ ਆ, ਜੇਲ੍ਹ ਚ ਕੁੱਟ ਖਾ ਕੇ ਆਏ, ਛਿੱਤਰ ਖਾ ਕੇ ਆਏ ਦੋਨੇ ਭਰਾ, ਜੇਲ੍ਹ ਚ ਕੁੱਟ ਖਾ ਕੇ ਆਏ ਆ ਦੋਨੇ ਭਰਾ, ਦੋਨੇ ਵਾ ਚਿੱਟੇ। ਆਹੋ।
ਸਾਹਮਣੇ ਕੰਮ ਹੋ ਰਿਹਾ।
ਜਨਾਨੀ ਰੱਖੀ ਦੀ।
ਜਨਾਨੀ ਉਲਟ ਬਾਹਰ ਜਨਾਨੀ ਕੁਵਾਰੀ ਕੁੜੀ ਰੱਖ ਤੁਰੀ ਜੇ ਉਹ ਮਨੇ ਕਰਦੀ ਆ, ਮੇਰੀ ਭੈਣ ਮਨੇ ਵੀ ਕਰਦੀ ਉਹਨੂੰ ਕੁੱਟਦਾ ਰਹਿੰਦਾ, ਉਹਨੂੰ ਕੁੱਟਦਾ ਰਹਿੰਦਾ ਵੀ ਤੂੰ ਉਹਨੂੰ ਬੰਦ
16 ਸਾਲਾਂ ਦੀ ਕੁੜੀ। 16 ਸਾਲਾਂ ਦੀ ਤੇਰੀ ਕੁੜੀ ਧੀ ਰੱਖ ਲਈ ਤੇ ਜਾਈ। ਆਹ ਕੁਛ ਕਰਦਾ ਜੇ।
ਹੈ ਹਾਂ, ਏਦਾਂ ਦਾ ਕੰਮ ਕਰਦਾ
ਹੁਣ ਇੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੋਇਆ ਪੂਰਾ, ਕੀ ਉਹਨਾਂ ਦੇ ਨਾਲ ਗੱਲਬਾਤ ਹੋਈ?
ਸਾਨੂੰ ਤੇ ਪਤਾ ਨਹੀਂ, ਮੈਂ ਬਟਾਲਿਓ ਆਈ ਜੇ ਹੁਣੇ ਹੀ ਹਾਲੇ ਮੈਂ ਛੋਟੀ ਆ।
ਤੇ ਬੋਡੀ ਕਿੱਥੇ ਹੈ ਜੀ ਕੁੜੀ?
ਬੋਡੀ ਹਸਪੀਟਲ
ਉਹਨਾਂ ਨੂੰ ਪਤਾ।
ਨਹੀਂ ਪਤਾ, ਦੇਖੋ ਲਾਸ਼ ਨਹੀਂ
ਸਾਨੂੰ ਦਿਖਾਉਂਦੇ ਨਹੀਂ ਪਏ ਬੋਡੀ ਦੀ, ਸਾਨੂੰ ਬੋਡੀ ਦਿਖਾਉਂਦੇ ਨਹੀਂ ਪਏ। ਕਿੱਥੇ ਬੋਡੀ ਲੁਕਾਤੀ, ਮਾਰ ਕੇ ਕਿੱਥੇ ਵਾਰ ਦਿੱਤਾ ਵਾ?
ਅਸੀਂ ਉੱਥੇ ਬਹੁਤ ਬੰਦ ਖੋਲ ਦਿੱਤਾ।
ਆ ਮਾਸੀ ਜੀ,
ਆ ਵੀ ਮਾਸੀ ਆ। ਮੈਂ ਇੰਨੀ ਬਿਮਾਰ, ਮੈਂ ਇਹਨੂੰ ਸੁਣੀ ਗੱਲ ਏਦਾਂ ਦੀ, ਮੈਂ ਕਿਹਾ ਭੈਣ ਮੈਨੂੰ ਜਾਣਾ, ਮੈਂ ਕਹਿੰਦੀ ਤੂੰ ਰਹਿ ਲੈ, ਤੂੰ ਨਾ ਜਾ। ਮੈਂ ਕਿਹਾ ਨਹੀਂ, ਮੈਂ ਵੀ ਜਾਣਾ ਵਾ। ਅਸੀਂ ਉੱਥੇ ਵੀ ਧੱਕੇ ਖਾ ਕੇ ਆਏ ਆ। ਸਾਨੂੰ ਨਹੀਂ, ਇਹਦੀ ਸੱਸ ਵੀ ਉੱਥੇ ਬੈਠੀ ਆ, ਇਹਦਾ ਉਹ ਵੀ ਸਾਰੇ ਮਹੱਲੇਦਾਰ ਵੀ ਬੈਠੇ, ਸਾਨੂੰ ਨਹੀਂ
ਫਰਨੈਲ ਦੀਆਂ ਖਾ ਲਈਆਂ ਕੁੜੀ ਨੇ, ਤੇ ਉਦੋਂ ਵੀ 1-2 ਸਾਲ ਪਹਿਲਾਂ ਫਰਨੈਲ ਦੀਆਂ ਗੋਲੀਆਂ ਇਹਨਾਂ ਨੇ ਸਾਨੂੰ ਨਹੀਂ ਦੱਸਿਆ। ਅੱਗੋਂ ਪੁਲਿਸ ਆਈ ਆ, ਕੁੜੀ ਨੂੰ ਪਤਾ ਨਹੀਂ ਕੀ ਇਹਨਾਂ ਨੇ ਡਰਾਵਾ ਦਿੱਤਾ, ਕੁੜੀ ਬਿਆਨ ਹੀ ਬਦਲ ਗਈ, ਕਹਿੰਦੀ ਕੁਛ ਨਹੀਂ ਹੋਇਆ ਜੀ। ਉਹ ਥਾਣੇ ਆਦੇ ਹਸਪਤਾਲ ਹੀ ਉਹਨੂੰ ਸਾਨੂੰ ਨਹੀਂ ਦੱਸਿਆ ਵੀ ਤੁਹਾਡੀ ਕੁੜੀ ਬਿਮਾਰ ਆ ਜਾਂ ਕਿੱਦਾਂ, ਇਹਨੇ ਜ਼ਹਿਰ ਖਾ ਲਿਆ, ਇਹਨੇ ਕੀ ਖਾ ਲਿਆ, ਇਹਨੂੰ ਦੱਸੋ, ਵੇਖੋ ਇਹ ਆ ਕੇ, ਸਾਨੂੰ ਦੱਸਿਆ ਹੀ ਨਹੀਂ।
ਥੱਲੇ ਉਤਰ ਮਾਮੀ।
ਇਹੋ ਜਿਹਾ ਕੰਮ ਹੋਇਆ ਸਾਡੇ ਨਾਲ। ਸਾਡੀ ਕੁੜੀ ਨੇ ਵਿਆਹ ਵੀ ਆਪਣੀ ਮਰਜ਼ੀ ਨਾਲ ਕਰਾਇਆ, ਪਰ ਇਹਦੇ ਘਰ ਨਹੀਂ ਕਦੀ ਵੜੇ ਸੀ, ਕਦੀ ਅੱਜ ਤੱਕ ਨਹੀਂ ਇਹਦੀ ਦਹਲੀਜ਼ ਨਹੀਂ ਵੜੇ, ਪੁੱਛ ਕੇ ਵੇਖ ਲਓ। ਹਾਂਜੀ, ਹਾਂ, ਤੈਨੂੰ ਰੋਜ਼ ਹੀ ਕੁੱਟਦਾ, ਮੈਨੂੰ ਕਹਿੰਦਾ ਵੀ ਰਿਹਾ ਨਹੀਂ ਤੂੰ ਘਰ ਆ ਜਾ, ਤੂੰ ਘਰ ਆ ਜਾ, ਤੂੰ ਘਰ। ਕੁੜੀ ਨੂੰ ਇਹਨਾਂ ਨੇ ਘਰ ਵੀ ਨਹੀਂ ਸਾਡੇ ਆਉਣ ਦਿੱਤਾ। ਇਹਨਾਂ ਨੇ ਕੁੱਟਦੇ ਵੀ ਰਹੇ ਉਹਨੂੰ ਰੋਜ਼। ਮਾਰੇ ਨਾ ਲਾਸ਼ਾਂ ਪਾਈਆਂ, ਨਹੀਂ ਯਕੀਨ ਨਾ ਬੋਡੀ ਦੇ ਹਲੇ ਵੀ ਹੋਣਗੀਆਂ ਲਾਸ਼ਾਂ, ਜਾਂ ਨਾ ਹੋਣਗੀਆਂ ਲੱਕ 'ਚ ਬਾਹਾਂ ਤੇ ਉਹਦੇ ਕੁਛ ਨਾ ਕੁਛ। ਹਾਂ।
ਕੁੜੀ ਨੂੰ
ਇਹਨੂੰ ਵੀ ਕੁੱਟ ਕੇ ਲਾਸ਼ਾਂ ਪਾਈਆਂ ਏ ਆ ਕੁੜੀ ਨੂੰ, ਇਹਨੂੰ ਬੰਨ੍ਹ ਬੰਨ੍ਹ ਕੇ ਕੁੱਟਿਆ ਏ ਕੁੜੀ ਨੂੰ ਵੀ।
ਕੁੜੀ ਨੂੰ ਵੀ ਸੱਦੋ, ਹੁਣ ਤੁਹਾਨੂੰ ਪਤਾ ਲੱਗ ਜਾਏਗਾ।
ਭਾਜੀ ਭਰਾ ਭਰਜਾਈ ਆਏ ਸੀਗੇ।
ਆ ਤੇ ਇਹਨਾਂ ਨੂੰ ਮਿਲਣ ਨਹੀਂ ਦਿੱਤਾ ਇਹ। ਰਾਤੀ 12 ਵਜੇ ਆ ਗਏ ਇੱਥੋਂ, ਇਹਨਾਂ ਨੂੰ ਅੰਦਰ ਹੀ ਨਹੀਂ ਆਉਣ ਦਿੱਤਾ।
ਸੁਣਨ ਦੇ
ਆ ਦੇਖੋ ਜੋ ਤੁਸੀਂ ਆਏ।
ਨਾਲੇ ਹੁਣ।